ਕਿ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਹੈ ਭਗਵੰਤ ਸਿੰਘ ਮਾਨ ਹੋਰਾਂ ਨੇ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਸੀ ਕੋਈ ਸਿੰਬਲ ਤੇ ਚੁਣਾਵ ਨਹੀਂ ਲੜ ਸਕਦਾ। ਕਦੇ ਪੰਚਾਇਤੀ ਚੋਣਾਂ ਕਦੇ ਸਿੰਬਲ ਤੇ ਲੜੀਆਂ ਹੀ ਨਹੀਂ ਇਸ ਤੋਂ ਪਹਿਲਾਂ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜਦੇ ਹਾਂ, ਲੇਕਿਨ ਪੰਚਾਇਤ ਦਾ ਮੈਂਬਰ ਤੇ ਸਰਪੰਚ ਕਦੇ ਕਾਂਗਰਸ ਤੇ ਜਾਂ ਤੱਕੜੀ ਦੇ ਜਾਂ ਝਾੜੂ ਦੇ ਸਿੰਬਲ ਤੇ ਅੱਜ ਤੋਂ ਪਹਿਲਾਂ ਨਹੀਂ। ਲੇਕਿਨ ਇਹ ਕੈਬਨਿਟ 'ਚ ਲੈ ਕੇ ਆਏ ਇਹ ਗੱਲ, ਕਿਉਂਕਿ ਇਹਨਾਂ ਦੇ ਮਨ 'ਚ ਖਸਤਾ ਸੀ ਕਿ ਅਗਰ ਕੋਈ ਨਾ ਕੋਈ ਪ੍ਰੋਵੀਜ਼ਨ ਹੈਗੀ ਹੈ ਜੇ ਕੋਈ ਚੁਣਾਵ ਚਿੰਨ੍ਹ ਲੈਣਾ ਚਾਹੁੰਦਾ ਹੋਵੇ। ਇਹਨਾਂ ਦੇ ਦਿਮਾਗ 'ਚ ਖਸਤਾ ਸੀ ਵੀ ਸਾਡਾ ਚੁਣਾਵ ਚਿੰਨ੍ਹ ਲੈ ਲੈਣ ਸਾਰੇ ਜਾਣੇ ਤੇ ਉਹ ਸਾਰੇ ਜਾਣੇ ਹਾਰ ਜਾਣ, ਇਸ ਤੋਂ ਚੰਗਾ ਕੈਬਨਿਟ ਦੇ ਵਿੱਚ ਇਹ ਫੈਸਲਾ ਕਰੋ ਕਿ ਕੋਈ ਵੀ ਪੋਲੀਟੀਕਲ ਪਾਰਟੀ ਦਾ ਚੁਣਾਵ ਚਿੰਨ੍ਹ ਲੈ ਨਹੀਂ ਸਕਦਾ, ਤਾਂ ਜੋ ਇਹ ਨਾ ਬਾਅਦ ਚ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਨੱਬੇ ਪਰਸੈਂਟ ਪੰਚਾਇਤ ਦੀਆਂ ਚੋਣਾਂ ਹਾਰ ਗਈ ਹੈ। ਇਹ ਭੰਬਲ ਭੂਸਾ ਰਵੇ, ਅਸੀਂ ਕਵਾਂਗੇ ਸਾਰੇ ਸਰਪੰਚ, ਜਦੋਂ ਸਰਪੰਚ ਜਿੱਤ ਜਾਂਦਾ ਹੈ ਉਹਨੂੰ ਬੀਡੀਓ ਦਬਾਅ ਪਾ ਲੈਂਦਾ ਹੈ ਕਿ ਅਸੀਂ ਗ੍ਰਾਂਟ ਨਹੀਂ ਦੇਣੀਆਂ ਯਾਰ, ਤੂੰ ਹੁਣ ਚੁੱਪ ਕਰਕੇ ਬੈਠਾ ਰਹਾ ਭਾਵੇਂ ਤੂੰ ਕਾਂਗਰਸ ਹੈ। ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਜਿੱਤਣ ਤੋਂ ਬਾਅਦ ਸਾਡੇ ਸਰਪੰਚਾਂ ਨੂੰ ਜਿਹੜੇ ਜਿੱਤਣਗੇ ਜਾਂ ਮੈਂਬਰ, ਉਹਨਾਂ ਤੋਂ ਲਿਖਵਾ ਲਿਆ ਜਾਏਗਾ ਕਿ ਭਾਈ ਤੂੰ ਕਿਹੜੀ ਪਾਰਟੀ ਨਾਲ ਤਾਲੁਕਾਤ ਰੱਖਦਾ ਹੈ, ਤੂੰ ਲਿਖ ਦੇ ਇੱਥੇ ਵੀ ਆਮ ਆਦਮੀ ਪਾਰਟੀ ਨਾਲ ਮੇਰਾ ਸੰਬੰਧ ਹੈਗਾ, ਤੇ ਤਾਂ ਜੋ ਅਸੀਂ ਇੱਕ ਅੰਕੜਾ ਪੇਸ਼ ਕਰ ਦਿਆਂਗੇ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਕੋਲੇ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਸਰਪੰਚ ਹੈ ਉਹ ਸਾਡੇ ਜਿੱਤ ਗਏ ਨੇ। ਇਹਨਾਂ ਤਮਾਮ ਗੱਲਾਂ ਤੇ ਅੱਜ ਅਸੀਂ ਸਾਰੇ ਲੀਡਰ ਸਾਹਿਬਾਨ ਮਿਲਣ ਆਏ ਹਾਂ ਔਰ ਨਾਲ ਦੀ ਨਾਲ ਅੱਜ ਅਸੀਂ ਹੈਲਪਲਾਈਨ ਨੰਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਜਾਰੀ ਕੀਤਾ ਹੈ ਕਿ ਕਿਸੇ ਵੀ ਪੰਜਾਬ ਦੇ, ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਨਾ ਰੱਖਦਾ ਹੋਵੇ, ਅਗਰ ਕਿਸੇ ਵਿਅਕਤੀ ਨੂੰ ਕਿਸੇ ਪ੍ਰਕਾਰ ਦੀ ਪੰਚਾਇਤਾਂ ਨੂੰ ਕਾਗਜ਼ਾਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਉਹ ਸਾਡੀ ਹੈਲਪਲਾਈਨ ਨੰਬਰ ਤੇ ਸੰਪਰਕ ਕਰੇ। ਤੇ ਨਾਲ ਦੀ ਨਾਲ ਅਸੀਂ ਆਪਦੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਰੂਰਲ ਸਾਡੇ ਏਰੀਆ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਦੇ ਨਾਂ ਤੇ ਨੰਬਰ ਵੀ, ਜੇ ਉਹਨਾਂ ਨੇ ਲੋਕਲ ਉਸ ਕਿਸੇ ਵਿਅਕਤੀ ਨੂੰ ਸੰਪਰਕ ਕਰਨਾ ਹੈ ਜ਼ਿਲ੍ਹਾ ਪ੍ਰਧਾਨ ਨੂੰ, ਤਾਂ ਜ਼ਿਲ੍ਹਾ ਪ੍ਰਧਾਨ ਨੂੰ ਸੰਪਰਕ ਕਰ ਲੈ। ਔਰ ਜੇ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ ਜਿਹੜਾ ਆਫਿਸ ਦਾ ਜਿਹੜਾ ਹੈਲਪਲਾਈਨ ਨੰਬਰ ਹੈ ਸਾਡੇ ਤਿੰਨ ਚਾਰ ਲੋਕਾਂ ਦਾ, ਸਾਡੇ ਦਫ਼ਤਰ ਨਾਲ ਸੰਪਰਕ ਕਰੇ। ਸੋ ਇਸ ਦੇ ਬਾਵਜੂਦ ਵੀ ਕਿਤੇ ਧਾਂਦਲੀ ਹੋਏਗੀ ਜਾਂ ਧੱਕਾ ਹੋਏਗਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਸਿਵਲ ਦੇ ਅਧਿਕਾਰੀਆਂ ਵੱਲੋਂ, ਅਸੀਂ ਮੈਂ ਸੀਐਲਪੀ ਲੀਡਰ ਤੇ ਤਮਾਮ ਅਸੀਂ ਵੱਡੇ ਲੀਡਰ ਜਿੰਨੇ ਵੀ ਸਾਰੇ ਸਾਡੇ ਪੰਜਾਬ ਦੇ ਲੀਡਰ ਹੈ, ਉੱਥੇ ਜਾ ਕੇ ਇੱਟ ਨਾਲ ਇੱਟ ਖੜਕਾਵਾਂਗੇ ਤੇ ਆਪਦੇ ਕਿਸੇ ਬੰਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ। ਔਰ ਮੈਂ ਅੱਜ ਬੇਨਤੀ ਕਰਨੀ ਚਾਹੁੰਦਾ ਸਿਵਲ ਅਧਿਕਾਰੀਆਂ ਨੂੰ, ਕਈ ਬੀਡੀਪੀਓ ਆਮ ਆਦਮੀ ਪਾਰਟੀ ਦੇ ਪੁੱਤ ਬਣੇ ਹੋਏ ਹੈ, ਕਈ ਡੀਡੀਪੀਓ ਪੁੱਤ ਤੇ ਧੀਆਂ ਬਣੇ ਹੋਏ ਐ। ਮੇਰੀ ਇਹ ਬੇਨਤੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਕਈ ਹੁਣ ਨਵੇਂ-ਨਵੇਂ ਲੋਕਾਂ ਨੂੰ ਡੀਐਸਪੀ ਵੀ ਲਵਾਇਆ ਗਿਆ ਐਮਐਲਏਆਂ ਦੁਆਰਾ ਕਿ ਆਹ ਡੀਐਸਪੀ ਲਾਓ ਜੀ, ਇਹ ਬੰਦਾ ਸਾਡੇ ਸਰਪੰਚੀ ਦੇ ਕਾਗਜ਼ ਇਹ ਠੀਕ ਕਰਾਊਗਾ। ਸੋ ਉਹਨਾਂ ਨੂੰ ਮੈਂ ਚੇਤਾਵਨੀ ਵੀ ਦਿੰਦਾ ਔਰ ਬੇਨਤੀ ਵੀ ਕਰਨਾ। ਚੇਤਾਵਨੀ ਇਹ ਹੈ ਕਿ ਮਤ ਸਮਝਿਓ ਕਿ ਇਹ ਪੁਰਾਣਾ ਸਮਾਂ, ਕਿਸੇ ਲੀਡਰ ਨੇ ਆਉਣਾ ਨਹੀਂ ਹੈ। ਤੇਰੇ ਤੁਹਾਡੇ ਦਫ਼ਤਰ ਨੂੰ ਆ ਕੇ ਜਿੰਦਰਾ ਲਾਵਾਂਗੇ ਤੇ ਤੁਹਾਡੇ ਨਾਲ ਲੜਾਈ ਲੜਾਂਗੇ ਅਗਰ ਕਿਸੇ ਵੀ ਸਰਪੰਚ ਨਾਲ ਧੱਕਾ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ। ਆਪਣੀ ਨੌਕਰੀ ਦੇ ਆਪ ਜ਼ਿੰਮੇਦਾਰ ਹੋਵੋਗੇ ਔਰ ਹਾਈ ਕੋਰਟ ਤੱਕ ਤੁਹਾਨੂੰ ਇਹ ਝੱਲਣਾ ਪਏਗਾ ਔਰ ਲੜਾਈ ਲੜਾਂਗੇ, ਪਰ ਭੁੱਲਾਂਗੇ ਨਹੀਂ। ਪਹਿਲਾਂ ਸਰਕਾਰਾਂ ਦੇ ਵਿੱਚ ਅਫਸਰ ਕੀ ਕਰਦੇ ਆ, ਹੁਣ ਗਿੱਲ ਆ ਕੇ ਲੱਗ ਜਾਣਗੇ ਤੇ ਜਦੋਂ ਸਰਕਾਰ ਕਾਂਗਰਸ ਦੀ ਆ ਗਈ ਫਿਰ ਰੋਪੜ ਆ ਕੇ ਲੱਗ ਜਾਣਗੇ, ਕਿਉਂਕਿ ਉਹ ਜਿਹੜੇ ਲੀਡਰ ਸਨ ਉਹ ਸ਼ਾਹੀ ਮਜਾਜ ਦੇ ਲੀਡਰ ਸਨ, ਉਹਨਾਂ ਨੂੰ ਪਤਾ ਨਹੀਂ ਸੀ। ਮਾਝੇ ਵਾਲੇ ਆ ਕੇ ਦੁਆਬੇ ਲੱਗ ਜਾਂਦਾ ਤੇ ਦੁਆਬੇ ਵਾਲਾ ਆ ਕੇ ਮਾਲਵੇ ਲੱਗ ਜਾਂਦਾ ਨਾ। ਇਸ ਵਾਰੀ ਕੰਧ ਤੇ ਲਿਖਿਆ ਪਿਆ ਕਿ ਕਾਂਗਰਸ ਪਾਰਟੀ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਦੋ ਸਾਲਾਂ ਨੂੰ ਰਾਜ ਆਉਣਾ ਹੈ। ਸੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਪੜ੍ਹਿਓ ਜ਼ਰੂਰ, ਵਿਚਾਰਿਓ। ਮੈਂ ਤਾਂ ਪਿਛਲੀ ਸਰਕਾਰ 'ਚ ਵੀ ਇਹ ਗੱਲ ਰਾਏ ਦਿੱਤੀ ਸੀ ਕਿ ਜੀ ਇੱਕ ਦਾ ਡਿਪਟੀ ਕਮਿਸ਼ਨਰ, ਅੱਠ ਨੌ ਐਸਡੀਐਮ ਤੇ ਬਾਰਾਂ ਪੰਦਰਾਂ ਬੀਡੀਪੀਓ ਤੇ ਪੰਜਾਹ ਸੈਕਟਰੀ ਜਿਹੜੇ ਧੱਕਾ ਕਰਦੇ ਪੂਰੇ ਪੰਜਾਬ, ਐਵੇਂ ਹੀ ਪੁਲਿਸ ਵਾਲੇ ਇੱਕ ਦੋ ਐਸਐਸਪੀ, ਪੰਜ ਚਾਰ ਡੀਐਸਪੀ, ਇੱਕ ਅੱਧਾ ਐਸਪੀ ਦੋ ਤੇ ਥੱਲੇ ਪੱਚੀ ਤੀਹ ਐਸਐਚਓ। ਇਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਦੇ ਆਉਣ ਤੇ, ਚਾਹੇ ਉਹ ਕੋਈ ਸਰਕਾਰ ਆਉਂਦੀ ਹੈ, ਇਹ ਧੱਕਾ ਕਰਦੇ, ਉਹ ਮਸ਼ਹੂਰ ਹੁੰਦੇ ਹੈ ਵੀ ਜਿਹੜੀ ਸਰਕਾਰ ਆ ਗਈ ਉਹਦੇ ਚ ਆ ਕੇ ਧੱਕਾ ਕਰਕੇ ਉਹ ਕੰਮ ਕਰਦੇ। ਇਹਨਾਂ ਨੂੰ ਡਿਸਮਿਸ ਪੱਕੇ ਤੌਰ ਤੇ, ਜੇ ਦੋ ਸੌ ਬੰਦਾ ਪੱਕੇ ਤੌਰ ਤੇ ਸਰਕਾਰਾਂ ਡਿਸਮਿਸ ਕਰ ਦੇਣ ਤਾਂ ਇਹ ਝੰਜਟ ਮੁੱਕ ਜੇ। ਕਿਸੇ ਦਾ ਵੀ ਰਾਜ ਆਵੇ, ਮੈਂ ਨਹੀਂ ਚਾਹੁੰਦਾ ਕਾਂਗਰਸ ਦਾ ਰਾਜ ਆਵੇ ਤੇ ਉਹੀ ਅਫਸਰ ਸਾਡੇ ਵੱਲ ਆ ਕੇ ਧੱਕਾ ਕਰਨ। ਉਹਨਾਂ ਦਾ ਮੁਕੰਮਲ ਤੌਰ ਤੇ ਝੋਲਾ ਬੰਦ ਕਰਕੇ ਘਰੇ ਭੇਜਿਆ ਹੋਵੇ, ਨਾ ਤਾਂ ਕੋਈ ਸਾਨੂੰ ਬੰਦੇ ਕਹਿਣ ਵੀ ਧੱਕਾ ਕਰੋ, ਨਾ ਸਾਨੂੰ ਪਬਲਿਕ ਕਰੇ ਤੇ ਨਾ ਹੀ ਕੋਈ ਆਫੀਸਰ ਜੁਰਤ ਕਰੇ ਕਿ ਅਸੀਂ ਧੱਕਾ ਕਰਨਾ। ਸੋ ਅੱਜ ਅਸੀਂ ਸਾਨੂੰ ਪੂਰਨ ਜਿਹੜੇ ਡਿਪਟੀ ਕਮਿਸ਼ਨਰ ਹੈ, ਇਹਨਾਂ ਨੂੰ ਅਸੀਂ ਪਹਿਲੀ ਵਾਰੀ ਮਿਲੇ ਹਾਂ, ਵਧਾਈ ਵੀ ਦਿੱਤੀ ਹੈ ਔਰ ਇਹਨਾਂ ਦਾ ਰਵੱਈਆ ਸਾਨੂੰ ਠੀਕ ਲੱਗਿਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜੇ ਯੰਗ ਆਫੀਸਰ ਮੁੰਡੇ ਕੁੜੀਆਂ ਜਿਹੜੇ ਅੱਜ ਪੰਜਾਬ ਦੇ ਵਿੱਚ ਲੱਗ ਰਹੇ ਨੇ, ਕਈ ਜਿਹੜੇ ਹੈਗੇ, ਕਈ ਤਾਂ ਬਹੁਤ ਹੀ ਬਾਇਸ ਹੈ, ਕਈਆਂ ਦਾ ਤਾਂ ਕਹਿਣਾ ਕੀ ਹੈ, ਮਤਲਬ ਕਿ ਜਮਾਂ ਡੀਸੀ ਜਿਹੜਾ ਚਪੜਾਸੀ ਵਾਲਾ ਕੰਮ ਕਰਦਾ, ਮੈਂ ਦੇਖਿਆ ਦੋ ਚਾਰ ਜ਼ਿਲ੍ਹਿਆਂ 'ਚ ਪਰਲੇ।